ਦੋਵੇਂ ਹੱਥ ਜੋੜ ਕਰਾਂ ਅਰਦਾਸ ਜੀ, ਦੋਵੇਂ ਹੱਥ ਜੋੜ ਕਰਾਂ ਅਰਦਾਸ ਜੀ, ਦਰ ਤੋਂ ਨਾ ਮੋੜਾਂ ਕਦੇ ਵੀ ਨਿਰਾਸ਼ ਜੀ, ਦਰ ਤੋਂ ਨਾ ਮੋੜਾਂ ਕਦੇ ਵੀ ਨਿਰਾਸ਼ ਜੀ।
ਓ ਤਰਸਦੇ ਆ ਨੈਣ ਜੀ ਦੀਦਾਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ।
ਜੀ ਦੋਵੇਂ ਹੱਥ ਜੋੜ ਕਰਾਂ ਅਰਦਾਸ ਜੀ, ਦਰ ਤੋਂ ਨਾ ਮੋੜਾਂ ਕਦੇ ਵੀ ਨਿਰਾਸ਼ ਜੀ, ਦਰ ਤੋਂ ਨਾ ਮੋੜਾਂ ਕਦੇ ਵੀ ਨਿਰਾਸ਼ ਜੀ।
ਓ ਤਰਸਦੇ ਆ ਨੈਣ ਜੀ ਦੀਦਾਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ।
ਜੀ ਅੱਠ ਪਹਿਰ ਚਰਨਾਂ ਨਾਲ ਲਾਈ ਰੱਖਣਾ, ਅੱਠ ਪਹਿਰ ਦਾਤਾ, ਅੱਠ ਪਹਿਰ ਚਰਨਾਂ ਨਾਲ ਲਾਈ ਰੱਖਣਾ, ਇੱਕ ਪਲ ਤੁਹਾਡੇ ਨਾਲੋਂ ਹੋਈਏ ਵੱਖ ਨਾ, ਇੱਕ ਪਲ ਤੁਹਾਡੇ ਨਾਲੋਂ ਹੋਈਏ ਵੱਖ ਨਾ।
ਹੋ ਰਹਿਮਤਾਂ ਦਾ ਸ਼ਹਿਨਸ਼ਾਹ, ਰਹਿਮਤਾਂ ਦਾ ਸ਼ਹਿਨਸ਼ਾਹ ਭੰਡਾਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ।
ਜੀ ਸਾਸ ਸਾਸ ਨਾਮ ਤੇਰਾ ਚੇਤੇ ਆਉਂਦਾ ਰਹਿ, ਹਰ ਵੇਲੇ ਤੇਰੇ ਮਨ ਗੁਣ ਗਾਉਂਦਾ ਰਹਿ, ਹਰ ਵੇਲੇ ਤੇਰੇ ਮਨ ਗੁਣ ਗਾਉਂਦਾ ਰਹਿ।
ਓ ਸੱਚੀ ਪ੍ਰੀਤ ਵਾਲਾ ਇਕਰਾਰ ਚਾਹੀਦਾ ਜੀ, ਇਕਰਾਰ ਚਾਹੀਦਾ, ਤੇਰਾ ਸਾਨੂੰ ਦਾਤਾ, ਦਾਤਾ ਸਾਨੂੰ ਤੇਰਾ ਹੈ ਪਿਆਰ ਚਾਹੀਦਾ, ਦਾਤਾ ਤੇਰਾ ਸਾਨੂੰ ਹੈ ਪਿਆਰ ਚਾਹੀਦਾ।
ਜੀ ਪੰਜਾਂ ਡਾਕੂਆਂ ਤੋਂ ਦਾਤਾ ਜੀ ਬਚਾ ਦਿਓ, ਨਾਮ ਵਾਲੀ ਖੈਰ ਸਾਡੀ ਝੋਲੀ ਪਾ ਦਿਓ। ਪੰਜਾਂ ਡਾਕੂਆਂ ਤੋਂ ਦਾਤਾ ਜੀ ਬਚਾ ਦਿਓ, ਨਾਮ ਵਾਲੀ ਖੈਰ ਸਾਡੀ ਝੋਲੀ ਪਾ ਦਿਓ, ਨਾਮ ਵਾਲੀ ਖੈਰ ਸਾਡੀ ਝੋਲੀ ਪਾ ਦਿਓ।
ਓ ਕੱਟ ਦਿਓ 84 ਜੀ ਉਧਾਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ।
ਜੀ ਜਨਮ ਮਰਨ ਵਾਲਾ ਕੱਟੋ ਗੇੜਾ ਜੀ, ਮੁੜ ਨਾ 84 ਵਿੱਚ ਪਵੇ ਫੇਰਾ ਜੀ, ਮੁੜ ਨਾ 84 ਵਿੱਚ ਪਵੇ ਫੇਰਾ ਜੀ।
ਓ ਨਿਤ ਚਿੱਤ ਆਉਣਾ, ਨਿਤ ਚਿੱਤ ਆਉਣਾ ਨਿਰੰਕਾਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ।
ਜੀ ਜਨਮਾਂ ਤੋਂ ਵਿਛੜੇ, ਜਨਮਾਂ ਤੋਂ ਵਿਛੜੇ ਲਗਾ ਲਓ ਚਰਨੀ, ਕਲਯੁਗੀ ਜੀਵਾਂ ਉੱਤੇ ਦਇਆ ਕਰਨੀ, ਕਲਯੁਗੀ ਜੀਵਾਂ ਉੱਤੇ ਦਇਆ ਕਰਨੀ।
ਓ ਅੰਗ ਸੰਗ ਪਰਵਰਦਗਾਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ।
ਜੀ ਚਾੜ੍ਹ ਦੇਵੋ ਦਾਤਾ ਨਾਮ ਦੀ ਖੁਮਾਰੀ ਜੀ, ਦਰਗਾਹ 'ਚ ਕਿਤੇ ਹੋਵੇ ਨਾ ਖਵਾਰੀ ਜੀ, ਦਰਗਾਹ 'ਚ ਕਿਤੇ ਹੋਵੇ ਨਾ ਖਵਾਰੀ ਜੀ।
ਓ ਬਿਖਮ ਨਦੀ ਚੋਂ ਬੇੜਾ ਪਾਰ ਚਾਹੀਦਾ, ਬਿਖਮ ਨਦੀ ਚੋਂ, ਬਿਖਮ ਨਦੀ ਚੋਂ ਬੇੜਾ ਪਾਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ।
ਜੀ ਬਖਸ਼ੋ ਝੰਡੇਰਾਂ ਵਾਲੇ ਜਸਬੀਰ ਨੂੰ, ਬਖਸ਼ੋ ਝੰਡੇਰਾਂ ਵਾਲੇ, ਬਖਸ਼ੋ ਝੰਡੇਰਾਂ ਵਾਲੇ ਜਸਬੀਰ ਨੂੰ, ਮੰਦੇ ਲੇਖਾਂ ਵਾਲੀ ਮੇਟ ਦਿਓ ਲਕੀਰ ਨੂੰ, ਮੰਦੇ ਲੇਖਾਂ ਵਾਲੀ ਮੇਟ ਦਿਓ ਲਕੀਰ ਨੂੰ।
ਓ ਬਹਿਲਾ ਕਾ ਝੰਡੇਰ ਨੂੰ ਦਾਤਾਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ, ਇੱਕੋ ਦਾਤਾ ਤੇਰਾ ਸਾਨੂੰ ਪਿਆਰ ਚਾਹੀਦਾ।
ਪਿਆਰ ਚਾਹੀਦਾ।